ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਮੇਰੀ ਨਵੀਂ ਵੀਡੀਓ ਵਿੱਚ। ਆਪਾਂ ਲੈ ਕੇ ਆਏ ਤੁਹਾਡੇ ਲਈ ਅੱਜ ਗਾਜਰ ਦਾ ਹਲਵਾ, ਗਜਰੇਲਾ। I hope ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੂਗੀ। ਪਲੀਜ਼ ਵੀਡੀਓ ਨੂੰ ਆਪਣੀ ਫੈਮਿਲੀ ਅਤੇ ਫਰੈਂਡਸ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਸ ਦੇ ਨਾਲ ਆਪਾਂ ਵੀਡੀਓ ਨੂੰ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਆਪਾਂ ਗਾਜਰਾਂ ਲੈਣੀਆਂ ਨੇ। ਤੁਸੀਂ ਆਪਣੀ ਕੁਆਂਟੀਟੀ ਆਪਣੇ ਅਕੋਰਡਿੰਗ ਰੱਖ ਸਕਦੇ ਹੋ। ਮੈਂ ਅੱਧਾ ਕਿਲੋ ਗਾਜਰਾਂ ਲਈਆਂ ਨੇ, ਉਹਨੂੰ ਚੰਗੀ ਤਰ੍ਹਾਂ ਛਿੱਲ ਕੇ, ਧੋ ਕੇ ਫਿਰ ਆਪਾਂ ਨੂੰ ਕੱਦੂਕਸ਼ ਕਰ ਲੈਣਾ ਆ। ਫਿਰ ਆਪਾਂ ਸਾਈਡ 'ਤੇ ਕੜਾਹੀ ਰੱਖ ਲੈਣੀ ਹੈ ਇੱਕ ਗੈਸ ਦੇ ਉੱਪਰ। ਉਹਦੇ ਵਿੱਚ ਆਪਾਂ ਐਡ ਕਰਨਾ ਇੱਕ ਚਮਚ ਦੇਸੀ ਘਿਓ ਦਾ। ਘਿਓ ਨੂੰ ਹਲਕਾ ਜਿਹਾ ਗਰਮ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਗਾਜਰਾਂ ਨੂੰ ਐਡ ਕਰ ਦਾਂਗੇ ਤੇ ਗਾਜਰਾਂ ਨੂੰ 2 ਤੋਂ 3 ਵਾਰੀ ਸਾਈਡ ਚੇਂਜ ਕਰਨ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਢੱਕ ਕੇ ਪਕਾਵਾਂਗੇ ਇਹਨੂੰ। ਜਦੋਂ ਇਹਦਾ ਕਲਰ ਇਸ ਤਰ੍ਹਾਂ ਚੇਂਜ ਹੋ ਜੇ, ਫਿਰ ਆਪਾਂ ਇਸ ਦੇ ਵਿੱਚ ਐਡ ਕਰਾਂਗੇ ਦੁੱਧ। ਮੈਂ ਅੱਧਾ ਕਿਲੋ ਗਾਜਰਾਂ ਦੇ ਵਿੱਚ 1.5 ਗਲਾਸ ਦੁੱਧ ਐਡ ਕੀਤਾ ਆ। ਤੁਸੀਂ ਆਪਣੇ ਅਕੋਰਡਿੰਗ ਘੱਟ ਵੱਧ ਵੀ ਰੱਖ ਸਕਦੇ ਹੋ। 1.5 ਗਲਾਸ ਆਪਾਂ ਦੁੱਧ ਐਡ ਕਰ ਦੇਣਾ ਆ ਤੇ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਆ। ਪਾਣੀ ਇਸ ਦੇ ਵਿੱਚ ਬਿਲਕੁਲ ਵੀ ਐਡ ਨਹੀਂ ਕਰਨਾ। ਫਿਰ ਆਪਾਂ ਇਹਦੇ ਵਿੱਚ ਚੀਨੀ ਐਡ ਕਰ ਦਾਂਗੇ। ਅੱਧਾ ਗਲਾਸ ਮੈਂ ਚੀਨੀ ਦਾ ਲਿਆ ਆ। ਫਿਰ ਆਪਾਂ ਇਹਨੂੰ ਢੱਕ ਕੇ ਪਕਾਇਆ 2 ਤੋਂ 3 ਮਿੰਟ ਵਾਸਤੇ। ਵਿੱਚ ਵਿੱਚ ਆਪਾਂ ਇਹਨੂੰ ਦੇਖਦੇ ਰਹਿਣਾ ਕਿ ਗਜਰੇਲਾ ਆਪਣਾ ਬਣ ਰਿਹਾ ਆ। ਮੈਂ 2 ਤੋਂ 3 ਵਾਰੀ ਫਿਰ ਦੇਸੀ ਘੀ ਐਡ ਕੀਤਾ ਆ, ਤੁਸੀਂ ਵੀ ਕਰ ਸਕਦੇ ਹੋ। ਫਿਰ ਆਪਾਂ ਇਹਨੂੰ ਢੱਕ ਕੇ 20 ਤੋਂ 25 ਮਿੰਟ ਵਾਸਤੇ ਪਕਾਉਣਾ ਹੈ ਤੇ ਵਿੱਚ ਵਿੱਚ ਦੇਖਦੇ ਰਹਿਣਾ ਕਿ ਆਪਣਾ ਹਲਵਾ ਉਹ ਥੱਲੇ ਨਾ ਲੱਗੇ। ਤੁਸੀਂ ਦੇਖ ਸਕਦੇ ਹੋ ਕਿ 20 ਤੋਂ 25 ਮਿੰਟ ਵਿੱਚ ਆਪਣਾ ਹਲਵਾ ਬਣ ਕੇ ਤਿਆਰ ਹੋ ਗਿਆ ਹੈ। ਇਹ ਬਹੁਤ ਹੀ ਵਧੀਆ ਬਣਦਾ ਹੈ। ਤੁਸੀਂ ਮੈਨੂੰ ਘਰ ਵਿੱਚ ਜ਼ਰੂਰ ਟਰਾਈ ਕਰਿਓ, ਦੱਸਿਓ ਤੁਹਾਨੂੰ ਮੇਰੀ ਇਹ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਇੱਕ ਨਵੀਂ ਵੀਡੀਓ ਦੇ ਨਾਲ। Thank you guys.